ਨਹੀਂ ਨਹੀਂ ਕਮਾਈ ਦਾ। ਲਓ ਵੀਰੇ, ਉਹਦੇ ਨਾਲ ਹੀ ਸਾਡੇ ਬਜ਼ੁਰਗਾਂ ਦੀ ਫਰਮਾਇਸ਼ ਸੀਗੀ, ਦੋਸਤਾਂ ਦੀ, ਵੀ ਮਿਰਜ਼ਾ ਸਾਹਿਬਾ ਤੁਹਾਡੀ ਸੇਵਾ 'ਚ ਮੈਂ ਗਾਵਾਂ।
ਮਿਰਜ਼ਾ ਸਾਹਿਬਾ ਆਓ ਜੀ, ਆਓ ਮਿਰਜ਼ਾ ਸਾਹਿਬਾ ਲੈ ਕੇ ਆਓ, ਆਓ।
ਧਾਰਮਿਕ। ਅੱਛਾ ਜੀ, ਮਿਹਰਬਾਨੀ ਹੈ ਵੀਰੇ। ਅੱਜ ਨਾ ਥੋੜਾ ਜਿਹਾ ਟੇਸਟ ਮਿਕਸ ਹੋ ਗਿਆ ਤੇ ਵਿੱਚੋਂ ਮੈਨੂੰ ਫਰਮਾਇਸ਼ ਆ ਰਹੀ ਹੈ ਵੀ ਥੋੜਾ ਜਿਹਾ ਮੈਂ ਧਾਰਮਿਕ ਵੀ ਗਾਵਾਂ। ਵੈਸੇ ਮੈਂ ਪਹਿਲਾਂ 10-15 ਮਿੰਟ ਗਾਇਆ, ਅਗਰ ਮੈਨੂੰ ਹੋਰ ਹੁਕਮ ਕਰਦੇ ਉਦੋਂ ਆਪਾਂ ਗਾ ਦੇਣਾ ਸੀ, ਹੁਣ ਵੀ ਗਾ ਦਾਂਗੇ, ਕੋਈ ਗੱਲ ਨਹੀਂ ਹੈ, ਜੋ ਮਰਜ਼ੀ ਸੁਣ ਲਓ। ਪਹਿਲੇ ਮੇਰੇ ਗੀਤ ਹੁੰਦੇ ਸੀ ਵੀ ਤੇਰੀ ਮਾਂ ਦੀ ਤਲਾਸ਼ੀ ਲੈਣੀ ਹੈ, ਹੋ ਗਿਆ ਫਲਾਣਾ ਧਮਕਾਣਾ। ਹੁਣ ਤਾਂ ਆਪਾਂ ਚੰਗੀ ਕਰਤੂਤ ਵੀ ਕਰਨ ਲੱਗ ਗਏ, ਕੋਈ ਇਹੋ ਜਿਹੀ ਗੱਲ ਨਹੀਂ। ਮਿਹਰਬਾਨੀ ਹੈ ਵੀਰੇ, ਮੈਂ ਧਾਰਮਿਕ ਜਿੰਨਾ ਮਰਜ਼ੀ ਸੁਣ ਲਿਓ। ਹਾਂ ਲੈ ਵੀਰੇ, ਮਿਰਜ਼ਾ ਸਾਹਿਬਾ ਮੈਂ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗਿਆ।
ਓਏ
ਬਈ ਬੱਚਿਓ ਨਾ ਵੀ ਚੱਲ ਕੋਈ ਨਾ ਯਾਰ, ਕੋਈ ਬੱਚੇ ਤਾਂ ਬੱਚੇ ਹੀ ਹੁੰਦੇ ਆ।
ਮਾਂ
ਮਿਰਜ਼ਾ ਸਾਹਿਬਾਂ ਨੂੰ ਲੈਣ ਵਾਸਤੇ ਜਾਂਦਾ,
ਉਹਦੀ ਰਾਹ ਵਿੱਚ ਬੱਕੀ ਪੈਂਚਰ ਹੋ ਜਾਂਦੀ ਹੈ।
ਬੱਕੀ ਨੂੰ ਸ਼ਿੰਗਾਰ ਕੇ ਬਾਹਰ ਕੱਢਦਾ। ਉਹਦੀ ਵੱਡੀ ਭਾਬੀ ਬੱਕੀ ਦੀ ਬਾਗ ਫੜ ਕੇ ਆਪਣੇ ਦਿਓਰ ਨਾਲ ਵੀਰੇ ਗੱਲਾਂ ਕਰਦੀ ਆ। ਜਿਹੜੇ ਤਾਂ ਮਿਰਜ਼ੇ ਦੀ ਭਾਬੀ ਦੇ ਬੋਲ ਬੀਬਾ ਅਮਰਜੋਤ ਕਹਿ ਰਹੀ ਹੈ, ਉਹ ਤਾਂ ਪੁਰਾਣੇ ਕਿੱਸੇ ਦੇ ਵਿੱਚੋਂ, ਪੀਲੂ ਸ਼ਾਹ ਦੇ ਕਿੱਸੇ ਦੇ ਵਿੱਚੋਂ ਨੇ, ਤੇ ਜਿਹੜੇ ਮਿਰਜ਼ੇ ਦੇ ਜਵਾਬ ਦੇ ਰਿਹਾ ਉਹ ਵੀਰੇ ਮੇਰੇ ਆਪਣੇ ਲਿਖੇ ਹੋਏ ਆ।
ਜਿਹੜੇ ਮਿਰਜ਼ੇ ਦੇ ਫੁੱਫੜ ਦੇ ਬੋਲ ਆ ਮੇਰੇ ਲਿਖੇ ਹੋਏ ਆ।
ਲਓ ਸੁਣਨਾ ਜਰਾ, ਹੈ ਜਾਨੀ ਹੈ ਤਾਂ ਇਹ ਤਾਂ ਗੱਲਾਂ ਤਾਂ ਖੈਰ ਬਹੁਤ ਪੁਰਾਣੀਆਂ ਨੇ, ਮੈਂ ਥੋੜੀ ਜਿਹੀ ਕੋਸ਼ਿਸ਼ ਕਰੂੰਗਾ ਵੀ ਨਵੇਂ ਢੰਗ ਨਾਲ ਗਾਵਾਂ। ਸੁਣਨਾ ਜਰਾ। ਹਾਂ, ਮੇਰੇ ਤਾਂ ਜ਼ੁਕਾਮ ਹੋ ਗਿਆ। ਚੱਲਣ ਦੇ ਕੋਈ ਨਾ, ਸਟਾਰਟ ਕਰ ਦੇ, ਹੇਕ ਲਾ ਕੇ ਚੱਲ ਫਿਰ ਸ਼ੁਰੂ ਤਾਂ ਕਰ ਤੇਰੇ ਤੋਂ ਆ।
ਜੱਟ ਚੜ ਗਿਆ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ। ਕਦੀ ਨਾ ਦਿਓਰ ਵੰਗਾਰਿਆ, ਹਾਏ ਵੰਗਾਰਿਆ, ਜੱਟਾ ਕਦੀ ਨਾ ਆਇਓ ਕੰਮ ਵੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਉਹਨਾਂ ਮਿਰਜ਼ੇ ਦੀ ਭਾਬੀ ਨੂੰ ਦੁੱਖ ਨਹੀਂ ਲੱਗਿਆ ਹੋਣਾ ਜਿੰਨਾ ਇਹਨੂੰ ਲੱਗਿਆ। ਉਹ ਹੈ ਨੀ ਰੋਕਣਾ ਭਾਬੀ ਮੇਰੀ, ਨੀ ਮੈਂ ਸਾਹਿਬਾ ਲਿਆਉਣੀ ਵਿਆਹ। ਉਹ ਮੈਨੂੰ ਸੱਦਿਆ ਸਾਹਿਬਾ ਹੂਰ ਨੇ, ਮਰਨਾ ਬੀਬਾ ਤੇ ਕਰੀ ਜਾ।
ਵੇ ਮੈਂ ਕਦੀ ਨਾ ਦਿਓਰ ਵੰਗਾਰਿਆ, ਜੱਟਾ ਕਦੀ ਨਾ ਆਇਓ ਕੰਮ।
ਵਾਲੀਆ ਜੀ ਵੀ ਆਏ ਉਹਨਾਂ ਦੇ ਹਾਰ ਪਾਉਣੇ ਆ ਜੋੜੀ ਨੂੰ।
ਕੱਲਿਆ ਭੁੱਖਾ ਦੁੱਧ ਦਾ, ਹਾਏ ਦੁੱਧ ਦਾ, ਕਿੱਲੇ ਪੂਰੀਆਂ ਦੇਵਾਂ
ਹੈ
ਉਹ ਦੇਖੋ ਆ ਗਏ ਉੱਥੋਂ, ਮੰਮੀ ਹੋਣਾਂ ਨੇ ਉੱਥੇ ਜਾਣਾ।
ਜਾਂਦੇ ਜਾਂਦੇ ਜਾਂਦੇ।
ਹੈਂ? ਚਲੋ ਠੀਕ ਹੈ, ਠੀਕ ਹੈ।
ਹੋ ਨੀ ਮੈਂ ਚੰਦੜਾ ਦੇ ਕਰਾਂ ਡੱਕਰੇ ਤੇ ਮੈਂ ਟੋਰ ਲੋਕਾਂ ਦੇ ਲਾ। ਹੋ ਨੀ ਮੈਂ ਤੀਰਾਂ ਦੇ ਨਾਲ ਬਿੰਨਦਾ ਜੱਟ ਤੇ ਮੈਂ ਬਾਜੜ ਪਾ।
ਜੇ ਤੂੰ ਚੱਲੇ ਭੁੱਖਾ ਦੁੱਧ ਦਾ, ਕਿੱਲੇ ਪੂਰੀਆਂ ਦੇਵਾਂ ਬੰਨੇ। ਚੱਲਿਆ ਵਿਆਹ ਕਰਵਾਉਣ ਨੂੰ, ਕਰਵਾਉਣ ਨੂੰ, ਮੇਰੇ ਪੇਕੀ ਲੈ ਚੱਲ ਜੰਨ ਵੇ।
ਰਹਿੰਦੇ ਰਹਿੰਦੇ ਰਹਿੰਦੇ। ਹੋ ਦੇਖ ਬੱਕੀ ਮਿਰਚੇ ਜੱਟ ਦੀ ਨੀ ਜੱਟ ਦੀ, ਬੱਕੀ ਮਿਰਚੇ ਜੱਟ ਦੀ, ਹੋ ਜਿਹੜੀ ਉੱਡਦੀ ਵਿੱਚ ਹਵਾ, ਨੀ ਮੈਂ ਅੰਬਰ ਕਾਲਾ ਕਰ ਦਿਆਂ, ਹੋ ਤੇ ਮੈਂ ਧਰਤੀ ਲਾਲ ਬਣਾ। ਲੱਗਾ ਤੇਰੇ ਜ਼ੋਰ ਲਵਾਤਾ ਸਾਰਾ।
ਜੇ ਤੂੰ ਚੱਲੇ ਵਿਆਹ ਕਰਵਾਉਣ ਨੂੰ, ਮੇਰੇ ਪੇਕੀ ਲੈ ਚੱਲ ਜੰਨੇ। ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ ਵੇ।
ਆਉਂਦੇ ਆਉਂਦੇ ਆਉਂਦੇ। ਹੋ ਮੇਰੇ ਜਿਉਂਦਿਆਂ ਸਾਹਿਬਾ ਹੂਰ ਨੂੰ ਕਿਹੜਾ ਸਕੂਗਾ ਦੱਸ ਨੀ ਲਜਾ। ਹੋ ਮੈਨੂੰ ਕਰਨ ਸਲਾਮ ਫਰਿਸ਼ਤੇ, ਸਿਰ ਨੀਵਾਂ ਕਰੇ ਖੁਦਾ।
ਜੇ ਤੂੰ ਚੱਲੇ ਵਿਆਹ ਕਰਵਾਉਣ ਨੂੰ, ਮੇਰੇ ਪੇਕੇ ਲੈ ਚੱਲ ਜੰਮੇ। ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ ਵੇ।
ਉਹ ਸਾਡੀ ਪਾਕ ਮੁਹੱਬਤ ਭਾਬੀ ਏ, ਵਿੱਚ ਅੱਲਾ ਆਪ ਗਵਾਹ। ਉਹ ਲਿਆ ਕੇ ਸਾਹਿਬਾ ਦਾ ਨਾਵਾਦ ਨੂੰ, ਉਹ ਫਿਰ ਪਾਣੀ ਪੀਣਾ ਆ।
ਸਾਹਿਬਾ ਕਿਹੜੀ ਪਦਮਣੀ, ਉਹ ਵੀ ਰੰਨਾਂ ਵਰਗੀ ਰੰਨ ਏ। ਆਖੇ ਲੱਗ ਵੱਲ ਮੇਰਿਆ, ਵੱਲ ਮੇਰਿਆ, ਬੱਕੀ ਮੋੜ ਤਬੇਲੇ ਵੱਲ ਵੇ।
ਉਹ ਲਿਆ ਕੇ ਸਾਹਿਬਾ ਦਾ ਨਾਵਾਦ ਨੂੰ ਨੀ ਬਾਦ ਨੂੰ, ਉਹ ਲਿਆ ਕੇ ਸਾਹਿਬਾ ਦਾ ਨਾਵਾਦ ਨੂੰ, ਫਿਰ ਪਾਣੀ ਪੀਣਾ ਆ। ਉਹ ਗਾੜੀ ਲੱਗ ਕੇ ਸਾਹਿਬਾ ਹੂਰ।
ਲੋ ਚਮਕੀਲਾ ਰੁਕਦਾ ਸਾਹ।
ਵਾਲੇ 20 ਰੁਪਈਏ, ਨੰਗਲ ਵਾਲੇ 20 ਰੁਪਈਏ ਤੇ ਨਵੀਆਂ ਜੋੜੀਆਂ ਜੋ ਤੁਹਾਡੇ ਸਾਹਮਣੇ ਸਜ ਰਹੀਆਂ ਨੇ, 202 ਰੁਪਈਏ, ਜਾਣੀ 101 ਜਮਾ 101 ਭੇਜਦੇ ਨੇ। ਮੈਂ ਇਹਨਾਂ ਦਾ ਬੜਾ ਹੀ ਧੰਨਵਾਦੀ ਹਾਂ ਜਿਨ੍ਹਾਂ ਦਾ ਇਹ ਸਾਰਾ ਪ੍ਰੋਗਰਾਮ ਹੈ। Thank you.
Thank you, thank you, thank you.
ਮਿਹਰਬਾਨੀ ਵੀਰੇ, ਇੱਕ ਅੱਧਾ ਗੀਤ ਹੋਰ ਗਾ ਲਿਆ ਕਿ ਨੱਚਣ ਵਾਲਾ ਕੋਈ ਗੱਲ ਨਹੀਂ ਹੈ, ਨੱਚ ਲਿਓ। ਹਾਂਜੀ ਭਾਬੀ ਜੀ, ਭਾਬੀ ਦੱਸੋ ਫਿਰ ਕਿਵੇਂ?
ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਵੇ ਕੀ ਪਿਆਰ ਨੂੰ ਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਵੇ ਕੀ ਪਿਆਰ ਨੂੰ ਜਾਣਾ।
ਓ ਸਾਡੇ ਹਾਨਣੇ ਕੋਲ ਨੂੰ ਹੋ ਜਾ ਨੀ, ਸਾਡੇ ਹਾਨਣੇ ਕੋਲ ਨੂੰ ਹੋ ਜਾ ਨੀ, ਭਰੀ ਭਰ ਕੇ ਲਾਲ ਕਿਲੋ ਜਾ ਨੀ, ਭਰੀ ਭਰ ਕੇ ਲਾਲ ਕਿਲੋ ਜਾ ਨੀ, ਸਾਨੂੰ ਅੱਖ ਦੀ ਪਟਾਰੀ ਵਿੱਚ ਪਾ ਲੈ। ਹਾਏ ਬੱਲੀਏ ਨੀ ਦੁੱਖ ਟੁੱਟ ਜਾਣਗੇ, ਘੁੱਟ ਗਲਵੱਕੜੀ ਪਾ ਲੈ। ਹਾਏ ਬੱਲੀਏ ਨੀ ਦੁੱਖ ਟੁੱਟ ਜਾਣਗੇ, ਘੁੱਟ ਗਲਵੱਕੜੀ ਪਾ ਲੈ।
ਮੇਰੀ ਨਾਨਾ, ਹਾਏ ਵੇ ਨਾਨਾ, ਮੇਰੀ ਨਾਨਾ, ਨਾ ਵੇ ਮੈਨੂੰ ਛੇੜੀਂ ਨਾ। ਮੈਂ ਅੱਲ੍ਹੜ ਤੇ ਅਣਭੋਲ ਜਿਹੀ, ਮੈਂ ਅੱਲ੍ਹੜ ਤੇ ਅਣਭੋਲ ਜਿਹੀ, ਗੱਲ ਸਮਝਾਂ ਨਾ ਮੈਂ ਗੋਲ ਜਿਹੀ, ਗੱਲ ਸਮਝਾਂ ਨਾ ਮੈਂ ਗੋਲ ਜਿਹੀ। ਮੇਰੀ ਬਾਂਹ ਛੱਡ ਦੇ ਵੇ ਜੋਰੀ ਜੋਰੀ ਕੱਢ ਦੇ, ਮੈਂ ਲੁੱਟ ਲਿਆ ਦਿਲ ਅਣਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਵੇ ਕੀ ਪਿਆਰ ਨੂੰ ਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਵੇ ਕੀ ਪਿਆਰ ਨੂੰ ਜਾਣਾ।
ਓ ਨੈਣਾਂ ਨਾਲ ਨੈਣ ਮਿਲਾ ਤਾਂ ਸਹੀ, ਓ ਸਾਨੂੰ ਆਪਣਾ ਮੁਰੀਦ ਬਣਾ ਤਾਂ ਸਹੀ। ਘੁੱਟ ਗਲਵੱਕੜੀ ਪਾ ਲੈ।
ਮੈਂ ਮਰ ਜਾ ਸੋਹਣਿਆ ਡਰ ਲੱਗਦਾ, ਮੈਂ ਮਰ ਜਾ ਸੋਹਣਿਆ ਡਰ ਲੱਗਦਾ, ਮੈਨੂੰ ਝੱਲਣਾ ਉਲਾਂਭਾ ਪਊ ਜੱਗ ਦਾ, ਮੈਨੂੰ ਝੱਲਣਾ ਉਲਾਂਭਾ ਪਊ ਜੱਗ ਦਾ।
ਮਾਂ ਦੇ ਮੂੰਹ ਨੂੰ ਲਾ ਦਿਓ। ਇਹਦੀ ਕਿਉਂ ਕੰਮ ਖਰਾਬ ਕਰਦੇ ਨੇ? ਕਿਉਂ ਕਰਦੇ ਤੁਸੀਂ? ਕਿਉਂ ਲਾਉ ਤੁਸੀਂ? ਕਹਿੰਦੀ ਬੈਠਾ ਉੱਥੇ।
ਦਿਲੋਂ ਡਰ ਦੁਨੀਆ ਦਾ ਕੱਢ ਤਾਂ ਸਹੀ, ਓ ਦਿਲੋਂ ਡਰ ਦੁਨੀਆ ਦਾ ਕੱਢ ਤਾਂ ਸਹੀ, ਇੱਕ ਹੂਕ ਪਿਆਰ ਦੀ ਛੱਡ ਤਾਂ ਸਹੀ। ਆ ਬੱਲੀਏ ਨੀ ਗਲ ਲਾ ਬੱਲੀਏ, ਆ ਵੱਖਰੀ ਪਾ।
ਹੱਸ ਕੇ, ਹੱਸ ਕੇ।